ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਨਵੀਂ ਵੀਡੀਓ ਦੇ ਵਿੱਚ। ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਜੋ ਇੱਕ ਤਸਵੀਰ ਦੇਖ ਰਹੇ ਹੋਗੇ, ਇਹ ਕਿਸੇ ਦੀ ਕੋਠੀ ਦੇ ਉੱਪਰ ਆਮ ਤੌਰ ਤੇ ਦੇਖਿਆ ਜਾਂਦਾ ਆਪਾਂ ਨੂੰ ਘਰਾਂ ਦੇ ਉੱਪਰ, ਪਰ ਇਹ ਵੀਰ ਮੇਰੇ ਘਰਾਂ ਦੇ ਉੱਪਰ ਕਿਸੇ ਕੋਠੀ ਦੇ ਉੱਪਰ ਨਹੀਂ ਹੈਗਾ। ਇਹ ਪਿੰਡ ਜਿਉਂਦ, ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ ਜੀ, ਜਿਹਦੇ ਇੱਕ ਕਿਸਾਨ ਭਵਨ ਬਣਿਆ ਹੋਇਆ ਹੈਗਾ। ਪਿੰਡ ਦੀ ਸੱਥ ਦੇ ਤੌਰ ਤੇ ਕਹਿ ਸਕਦੇ ਹਾਂ ਕਿ ਆਪਾਂ ਇੱਕ ਸਾਂਝੀ ਜਗ੍ਹਾ ਦੇ ਉੱਪਰ ਪਿੰਡ ਵਾਲਿਆਂ ਵੱਲੋਂ ਇਹ ਜੋ ਬਲਦਾਂ ਦੀ ਤਸਵੀਰ ਆਪਾਂ ਬੁੱਤ ਕਹਿ ਦਿੰਦੇ ਹਾਂ ਕਿਸਾਨ ਦੇ ਨਾਲ, ਜਿਹੜਾ ਹੈ ਪਿੰਡ ਦੀ ਕਿਸਾਨ ਭਵਨ ਦੇ ਵਿੱਚ ਬਣਾਇਆ ਗਿਆ ਹੈਗਾ। ਸਾਹਮਣੇ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਸਾਰਾ ਕੁਛ। ਇਹ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਆਪਣਾ ਦੋ ਸਾਲ ਪਿਛਲੇ ਸਾ ਸਾਲਾਂ ਦੇ ਵਿੱਚ, ਤੁਸੀਂ ਸਾਰੇ ਤਕਰੀਬਨ ਉਹ ਚੀਜ਼ ਬਾਰੇ ਜਾਣਦੇ ਹੋਗੇ। ਉਸ ਸੰਘਰਸ਼ ਨੂੰ ਜਿੱਤਣ ਦੇ ਵਿੱਚ, ਜਿੱਤਣ ਦੀ ਖੁਸ਼ੀ ਦੇ ਲਈ, ਖੁਸ਼ੀ ਦੇ ਵਿੱਚ ਹੈ ਨਾ, ਤਾਂ ਇਸ ਪਿੰਡ ਵਾਲਿਆਂ ਨੇ, ਕਿਸਾਨਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਿੰਦੇ ਹੋਏ ਤਾਂ ਇਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸਾਨ ਭਵਨ ਦਾ ਨਿਰਮਾਣ ਕੀਤਾ, ਉਸਾਰੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਇੱਕ ਬਲਦਾਂ ਦੀ, ਜੋ ਕਿ ਆਪਣੀ ਖੇਤੀਬਾੜੀ ਦਾ ਮੁੱਢ ਜਿੱਥੋਂ ਬੱਝਿਆ ਗਾ ਬਾਬੇ ਨਾਨਕ ਤੋਂ, ਜਿਨ੍ਹਾਂ ਨੇ ਬਲਦਾਂ ਦੇ ਨਾਲ ਖੇਤੀ ਕੀਤੀ, ਉਸ ਦੀ ਤਸਵੀਰ ਇੱਕ ਕਿਸਾਨ ਭਵਨ ਇੱਕ ਜਿੱਤ ਦੇ ਸਿੰਬਲ ਵਜੋਂ ਪਿੰਡ ਦੇ ਐਂਟਰੀ ਦੇ ਵਿੱਚ, ਪਿੰਡ ਦੇ ਵਿੱਚ ਵੜਦੇ ਹਾਂ ਉੱਥੇ ਇਹਨਾਂ ਨੇ ਲਾਇਆ ਗਾ। ਪਿੰਡ ਜਿਉਂਦਾ ਜੀ। ਅਤੇ ਮੈਨੂੰ ਲੱਗਿਆ ਵੀ ਇਹ ਇੱਕ dairyfarm ਨਾਲ, ਇੱਕ ਇਹ ਖੇਤੀਬਾੜੀ ਨਾਲ ਸੰਬੰਧਿਤ ਆਪਣੇ ਚੈਨਲ ਨਾਲ ਵੀਡੀਓ ਬਣਦੀ ਸੀ। ਸਮਾਂ ਥੋੜ੍ਹਾ ਸੀ, ਪਿੰਡ ਵਿੱਚ ਦੀ ਲੰਘੇ ਸੀ, ਮਹਾਂ ਵੀ ਚੱਲ ਆਪਾਂ ਛੋਟੀ ਜਿਹੀ ਇੱਕ ਵੀਡੀਓ ਤੁਹਾਡੇ ਸਾਂਝੀ ਕਰੀਏ। ਅਤੇ ਕਮੈਂਟਾਂ ਵਿੱਚ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਇਹ, ਕਮੈਂਟਾਂ 'ਚ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਇਹ ਪਿੰਡ ਦੀ ਸੋਚ, ਤਸਵੀਰ ਕਿਵੇਂ ਲੱਗੀ, ਅਤੇ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕਿਸਾਨੀ ਸੰਘਰਸ਼ ਦੀ ਜਿੱਤ ਦੇ ਵਿੱਚ ਕੋਈ ਸਿੰਬਲ ਬਣੇ ਹੋਏ ਨੇਗੇ, ਸੋ ਉਸ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਜਿਵੇਂ ਕਿਸਾਨੀ ਅੰਦੋਲਨ ਜਿੱਤਿਆ ਹੈਗਾ, ਤਾਂ ਖੇਤੀਬਾੜੀ ਦੀ ਚੜ੍ਹਦੀ ਕਲਾ ਵਾਸਤੇ ਇਸ ਪਿੰਡ ਦੀ ਚੰਗੀ ਸੋਚ ਅਤੇ ਚੜ੍ਹਦੀ ਕਲਾ ਲਈ ਤੁਸੀਂ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਨੀ ਕਿ ਪਿੰਡ ਨੂੰ ਹੋਰ ਚੰਗੀ ਵਧੀਆ ਚ ਸੋਚ ਵੀ ਬਖਸ਼ੀ ਹੈਗੀ, ਹੋਰ ਤਰੱਕੀ ਬਖਸ਼ਣ ਵਾਹਿਗੁਰੂ।